ਪਹਿਲਾਂ ਮੈਂ ਤੁਹਾਨੂੰ ਪ੍ਰੈਸ ਨੂੰ ਸਾਰੀ ਨੂੰ ਜੀ ਆਇਆਂ ਆਖਦਾ। ਤੁਸੀਂ ਸਾਡੇ ਇੱਕ ਸੱਦੇ ਤੇ ਸਾਡੇ ਨਾਲ ਅੱਜ ਚਾਹ ਦਾ ਕੱਪ ਸ਼ੇਅਰ ਕੀਤਾ। ਸਾਡੀ ਪ੍ਰੈਸ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਦੂਸਰਾ ਮੈਂ ਗੱਲ ਕਹਿਣਾ ਚਾਹੁੰਦਾ ਵੀ ਕਾਨੂੰਨ ਦੀ ਜਿਹੜੀ ਆ ਹਾਲਾਤ ਜੋ ਆਪਣੇ ਪੰਜਾਬ ਦੇ ਵਿੱਚ ਚੱਲਦੇ ਪਏ ਨੇ, ਪਬਲਿਕ ਨੂੰ ਇਹ ਅਵੇਅਰਨੈਸ ਹੋਣੀ ਚਾਹੀਦੀ ਆ ਵੀ ਅਗਰ ਕੋਈ ਕਾਨੂੰਨ ਆਪਣੇ ਹੱਥ 'ਚ ਲੈ ਰਿਹਾ, ਉਹਦੇ ਰਿਗਾਰਡਿੰਗ ਪੁਲਿਸ ਨੂੰ ਇੰਟੀਮੇਟ ਕੀਤਾ ਜਾਵੇ, ਸੋ that ਕੋਈ ਅਣਸੁਖਾਵੀਂ ਵਾਰਦਾਤ ਨਾ ਹੋ ਸਕੇ। ਅਸੀਂ ਹਰ ਵੇਲੇ 24 ਘੰਟੇ ਪਬਲਿਕ ਦੀ ਸੇਵਾ ਲਈ ਆ। ਪਰਮਾਤਮਾ ਨੇ ਸਾਨੂੰ ਇਹ ਰੁਤਬੇ ਬਖਸ਼ੇ ਨੇ ਤਾਂ ਕਿ ਅਸੀਂ ਪਬਲਿਕ ਦੀ ਜਿੰਨੀ ਸਾਡੇ ਤੋਂ ਸਮਰੱਥਾ ਵਾ, ਚਾਹੇ ਉਹ ਸਾਡੇ ਕੋਲ ਫਿਜ਼ੀਕਲੀ ਸਮਰੱਥਾ, ਚਾਹੇ ਉਹ ਸਾਡੇ ਮੈਂਟਲੀ ਆ, ਅਸੀਂ ਪਬਲਿਕ ਦਾ ਵੱਧ ਤੋਂ ਵੱਧ ਸਾਥ ਰਾਹੀਂ ਪਬਲਿਕ ਦੇ ਵਿੱਚ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਜਿਹੜੇ ਬੱਚੇ ਮੋਟਰਸਾਈਕਲ ਜਾਂ ਛੋਟੇ ਵਹੀਕਲ ਡਰਾਈਵ ਕਰਦੇ ਨੇ ਜਾਂ ਵੱਡੀ ਕਾਰਾਂ ਵੀ ਡਰਾਈਵ ਕਰਦੇ ਨੇ, ਜੇ ਤਾਂ ਉਹਨਾਂ ਕੋਲ ਲਾਇਸੈਂਸ ਹੈਗਾ ਤਾਂ ਉਹ ਜ਼ਰੂਰ ਚਲਾਉਣ। ਅਦਰਵਾਈਜ਼ ਜਿਨ੍ਹਾਂ ਬੱਚਿਆਂ ਦੇ ਕੋਲ ਵਹੀਕਲ ਦਾ ਲਾਇਸੈਂਸ ਨਹੀਂ ਹੈਗਾ, ਕਿਸੇ ਵੀ ਵਹੀਕਲ ਦਾ, ਉਹ ਮਾਂ-ਬਾਪ ਨੂੰ ਰਿਕੁਐਸਟ ਆ ਵੀ ਉਹ ਬੱਚਿਆਂ ਨੂੰ ਨਾ ਵਹੀਕਲ ਦੇਣ। ਗੱਲ ਇਹ ਨਹੀਂ ਹੈ ਵੀ ਅਸੀਂ ਇਹਨਾਂ ਨੂੰ, ਬੱਚਿਆਂ ਨੂੰ, ਉਹਨਾਂ ਦਾ ਮਨੋਬਲ ਡਾਊਨ ਕਰ ਰਹੇ ਹਾਂ। ਇਨ ਕੇਸ ਕੋਈ ਇਨਸੀਡੈਂਟ ਹੋ ਜਾਂਦਾ, ਫਿਰ ਜੇ ਬੱਚੇ ਕੋਲ ਲਾਇਸੈਂਸ ਨਾ ਹੋਵੇ ਤਾਂ ਪ੍ਰੋਬਲਮ ਜਿਹੜੀ ਆ ਉਹ ਮਾਂ-ਬਾਪ ਦੇ ਵਿੱਚ ਵੀ ਆਉਂਦੀ ਆ। ਅਸੀਂ ਇਸ ਕਰਕੇ ਉਹਨਾਂ ਨੂੰ ਅਵੋਇਡ ਕਰਦੇ ਹਾਂ ਬੱਚਿਆਂ ਨੂੰ ਵੀ ਤੁਸੀਂ ਆਪਣੇ ਆਪ ਨੂੰ ਕੰਟਰੋਲ 'ਚ ਰੱਖੋ, ਰਹੋ। ਜਦੋਂ ਟਾਈਮ ਆਏ ਨਾ ਤੁਹਾਡਾ 18 ਸਾਲ ਜਦੋਂ ਲਾਇਸੈਂਸ ਤੁਹਾਡਾ ਬਣ ਜਾਏਗਾ, ਸਾਰੀ ਉਮਰ ਤੁਸੀਂ ਫਿਰ ਗੱਡੀਆਂ ਹੀ ਚਲਾਉਣੀਆਂ। ਇਸ ਕਰਕੇ ਬੱਚਿਆਂ ਨੂੰ ਇਹ ਇੱਕ ਰਿਕੁਐਸਟ ਆ ਵੀ ਇਹ ਸਾਡੀ ਇੱਕ ਸਿੰਸੀਅਰ ਐਡਵਾਈਸ ਨੂੰ ਮੱਦੇਨਜ਼ਰ ਰੱਖਣ, ਮਨ ਦੇ ਵਿੱਚ ਸਮਝਣ ਸਾਡੀ ਕੋਸ਼ਿਸ਼। ਹੁੱਲੜਬਾਜੀ ਜੇ ਬੱਚੇ ਕੋਈ ਕਰਦਾ, ਮੋਟਰਸਾਈਕਲਾਂ ਦੇ ਬੁਲਟ ਪ੍ਰੂਫਾਂ, ਬੁਲਟ ਤੇ ਪਟਾਕੇ ਮਾਰਦਾ, ਉਹਨਾਂ ਨੂੰ ਮੈਂ ਇੱਕ ਦੋ ਵਾਰੀ ਵਾਰਨਿੰਗ ਦਾਂਗਾ, ਤਾਂ ਫਿਰ ਅਸੀਂ ਗੱਡੀਆਂ ਸੀਜ਼ ਕਰਨੀਆਂ ਸ਼ੁਰੂ ਕਰ ਦਾਂਗੇ। ਟ੍ਰੈਫਿਕ ਦੀ ਸਿਚੁਏਸ਼ਨ ਨੂੰ ਮੈਂ ਅੱਜ ਕੱਲ੍ਹ ਦੇ ਵਿੱਚ ਸਰਵੇ ਕਰ ਲਾਂਗਾ, ਦੇਖਾਂਗੇ ਕਿੱਥੇ ਕਿੱਥੇ ਕੋਈ ਪੁਆਇੰਟ ਦੀ ਲੋੜ ਹੈਗੀ ਆ, ਅਸੀਂ ਉੱਥੇ ਆਪਣੀ ਪੁਲਿਸ ਪਾਰਟੀ ਜਿਹੜੀ ਪ੍ਰੋਵਾਈਡ ਕਰਾਵਾਂਗੇ।